ਬਰਨਾਲੇ ਤੋਂ ਸਾਬਕਾ ਐਮਐਲਏ ਅੰਮ੍ਰਿਤਪਾਲ ਸਿੰਘ ਬੋਨੀ ਵੀ ਮੀਟਿੰਗ ਦੇ ਵਿੱਚ ਸ਼ਮੂਲੀਅਤ ਕਰਨ ਲਈ ਪਹੁੰਚੇ, ਗੱਲਬਾਤ ਕਰਨ ਲਈ। ਬੋਨੀ ਸਾਹਿਬ, ਕਿਸ ਮੁੱਦਿਆਂ ਨੂੰ ਲੈ ਕੇ ਅੱਜ ਮੀਟਿੰਗ ਰੱਖੀ ਗਈ ਸੀ?
ਅੱਜ ਜਲੰਧਰ ਵਿਖੇ ਸੰਯੁਕਤ ਮੋਰਚਿਆਂ ਦੀ, BJP ਦੇ ਜਿਹੜੇ ਸੰਯੁਕਤ ਮੋਰਚਿਆਂ ਦੀ ਮੀਟਿੰਗ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ, ਸਾਡੇ ਸਾਬਕਾ ਮੁੱਖ ਮੰਤਰੀ ਗੁਜਰਾਤ ਵਿਜੇ ਰੂਪਾਨੀ ਜੀ ਨੇ, ਸਾਡੇ ਸੰਗਠਨ ਮੰਤਰੀ ਮੰਤਰੀ ਦੋਨੋਂ ਜੀ ਨੇ ਤੇ ਸਮੁੱਚੀ ਸਾਡੀ ਸਾਰੇ ਪ੍ਰਧਾਨ ਸਾਹਿਬ ਲੀਡਰਸ਼ਿਪ ਨੇ ਇੱਥੇ ਆਉਣ ਵਾਲੀਆਂ ਲੋਕ ਸਭਾ ਦੇ ਸੰਬੰਧ 'ਚ ਤਿਆਰੀ ਦੀਆਂ ਇਹ ਮੀਟਿੰਗਾਂ ਲਈਆਂ ਆ। ਜੋ ਹਾਈ ਕਮਾਂਡ ਦਾ ਸਾਡੇ ਰਾਸ਼ਟਰ ਦੇ ਪ੍ਰਧਾਨ ਜੇ ਪੀ ਨੱਡਾ ਜੀ, ਉਹਨਾਂ ਤੋਂ ਜੋ ਮ- ਮੋਦੀ ਸਾਹਿਬ ਦੀਆਂ, ਪੀਐਮ ਸਾਹਿਬ ਦੀਆਂ ਜੋ ਹਦਾਇਤਾਂ ਨੇ, ਅਮਿਤ ਸ਼ਾਹ ਜੀ ਦੀਆਂ, ਕਿ ਆਉਣ ਵਾਲੀਆਂ ਲੋਕ ਸਭਾ 'ਚ ਤਕੜੇ ਹੋ ਗਏ, ਕਿਉਂਕਿ ਹਰ ਜੇ ਪੰਜਾਬ ਦਾ ਵਿਕਾਸ ਹੋ ਸਕਦਾ ਤੇ ਉਹ ਮੋਦੀ ਸਰਕਾਰ ਹੀ ਕਰ ਸਕਦੀ ਆ। ਜੇ ਨਸ਼ਾ ਖਤਮ ਕਰ ਸਕਦੀ ਆ, ਜੇ ਪੰਜਾਬ 'ਚ ਬੇਰੁਜ਼ਗਾਰੀ ਖਤਮ ਕਰ ਸਕਦੀ ਆ, ਜੇ ਲਾਅ ਐਂਡ ਆਰਡਰ ਨੂੰ ਸਹੀ ਕਰ ਸਕਦੀ, ਸਭ ਤੋਂ ਵੱਡੀ ਚੀਜ਼ ਜੇ ਲੋਕ ਆਪਣੇ ਆਪ ਨੂੰ ਸੇਫ ਘਰ ਮਹਿਸੂਸ ਕਰਨਾ ਚਾਹੁੰਦੇ ਆ, ਉਹ ਸਿਰਫ ਮੋਦੀ ਸਾਹਿਬ ਦੀ ਸਰਕਾਰ ਹੀ ਕਰਾ ਸਕਦੀ ਹੈ।
ਵਰਕਰਾਂ ਨਾਲ ਬੈਠਕ ਕੀਤੀ ਗਈ, ਵਰਕਰਾਂ ਨੇ ਕੋਈ ਆਪਣੀਆਂ ਮੁਸ਼ਕਲਾਂ ਦੱਸੀਆਂ ਸੀਨੀਅਰ ਲੀਡਰਸ਼ਿਪ ਨੂੰ?
ਵਰਕਰ ਵਰਕਰ ਦਾ ਮ- ਵਰਕਰ ਮੁਸ਼ਕਲ ਨਹੀਂ ਦੱਸਦੇ, ਵਰਕਰ ਜਕਾਰੇ 'ਚ ਚੜ੍ਹਦੀ ਕਲਾ ਦੀ ਗੱਲ ਕਰਦੇ ਪਏ ਆ। ਕੰਧ ਤੇ ਲਿਖਿਆ ਆ ਤੇ ਅੰਨ੍ਹਾ ਵੀ ਪੜ੍ਹ ਸਕਦਾ ਕਿ ਆਉਣ ਵਾਲਾ ਆਉਣ ਵਾਲਾ ਅਗਲਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ, ਤੇ ਉਹਨਾਂ ਦੀ ਰਹਿਨੁਮਾਈ 'ਚ ਸਾਰੇ ਜਿੰਨੇ ਵਰਕਰ ਆ, ਰਾਤ ਦਿਨ ਇੱਕ ਕਰਕੇ, ਨੱਬੇ ਦਿਨ ਰਹਿ ਗਏ ਆ, ਰਾਤ ਦਿਨ ਇੱਕ ਕਰਕੇ ਤਕੜੇ ਹੋ ਕੇ ਮੋਦੀ ਸਾਹਿਬ ਦੀ ਪੰਜਾਬ 'ਚੋਂ ਵੀ ਲੋਕ ਸਭਾ ਦੀਆਂ ਸੀਟਾਂ ਤੇਰਾਂ ਤੇਰਾਂ ਜਿਤਾ ਕੇ ਉਹਨਾਂ ਝੋਲੀ ਪਾਉਣਗੇ।
ਦੋ ਹਜ਼ਾਰ ਚੌਵੀ ਨੂੰ ਚ ਲੋਕਾਂ ਦੀ ਅਦਾਲਤ ਚ ਕਿਸ ਮੁੱਦਿਆਂ ਨੂੰ ਲੈ ਕੇ ਸੀਨੀਅਰ ਲੀਡਰਸ਼ਿਪ ਲੋਕਾਂ 'ਚ ਜਾਏਗੀ?
ਸਭ ਤੋਂ ਵੱਡਾ ਮੁੱਦਾ ਆ ਨਸ਼ਿਆਂ ਦਾ, ਸਭ ਤੋਂ ਵੱਡਾ ਨਸ਼ਾ ਅ, ਇੱਥੇ ਪੰਜਾਬ ਦਾ ਮੁੱਦਾ ਗੁੰਡਾਗਰਦੀ ਦਾ, ਸਭ ਤੋਂ ਲਾਅ ਐਂਡ ਆਰਡਰ ਦਾ ਜਿਹੜਾ ਮਸਲਾ ਹੈ ਇੱਥੋਂ ਦਾ। ਇਹ ਜੇ ਆਰਥਿਕ ਸਥਿਤੀ ਜੋ ਪੰਜਾਬ ਦੀ ਆ, ਸਾਢੇ ਚਾਰ ਲੱਖ ਕਰੋੜ ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਤੇ ਇਸ- ਇਹਨਾਂ ਸਰਕਾਰਾਂ ਨੇ ਪਾਇਆ, ਭਾਵੇਂ ਉਹ congress ਦੀ ਸਰਕਾਰ ਸੀ, ਭਾਵੇਂ ਅਕਾਲੀਆਂ ਦੀ ਸਰਕਾਰ ਸੀ, ਭਾਵੇਂ ਆਪ ਦੀ ਸਰਕਾਰ ਆ। ਹੁਣੇ ਆ ਜਨਵਰੀ ਚੜ੍ਹਿਆ ਨਹੀਂ ਆ, ਪੱਚੀ ਹਜ਼ਾਰ ਕਰੋੜ ਹੁਣ ਵੀ ਇਹਨਾਂ ਨੇ ਲੈ ਲਿਆ। ਇਹ ਕਰਜ਼ੇ ਤੋਂ ਰਹਿਤ ਜੇ ਪੰਜਾਬ ਸੋਨੇ ਦੀ ਚਿੜੀਆ ਜਿਹਨੂੰ ਅਖਵਾਉਂਦੇ ਸੀ, ਜੇ ਜੇ ਸੱਚਾਈ 'ਚ ਲਿਆਉਣਾ ਤੇ ਨਰਿੰਦਰ ਮੋਦੀ ਜੀ ਲਿਆ ਸਕਦੇ।
ਹਾਂ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਉੱਤੇ ਗੱਠਜੋੜ ਦੀ ਵੀ ਗੱਲ ਚੱਲ ਰਹੀ ਹੈ, ਕਿੰਨੀ ਕੁ ਸੱਚਾਈ ਹੈ?
ਇਹ ਤੇ ਜੋ ਹਾਈ ਕਮਾਂਡ ਸਾਡੀ ਫੈਸਲਾ ਕਰੂਗੀ, ਅਸੀਂ ਤੇ ਆਪਣੇ ਕਮਰ ਕੱਸੇ ਕੀਤੇ ਪਏ ਵਰਕਰਾਂ ਨੇ, ਕਾਰਜਕਰਤਿਆਂ ਨੇ, BJP ਦੇ ਨੇ। ਜੋ ਹਾਈ ਕਮਾਂਡ ਫੈਸਲਾ ਕਰੂਗੀ, ਅਸੀਂ ਹੁਕਮ ਮੰਨਾਂਗੇ ਉਹਨਾਂ ਦਾ। ਇਹਦੇ ਹਾਈ ਲੈਵਲ ਦੀਆਂ ਸਾਡੇ ਪ੍ਰਧਾਨ ਜਾਖੜ ਸਾਹਿਬ ਉੱਪਰ ਹਾਈ ਲੈਵਲ ਦੀਆਂ ਗੱਲਾਂ ਆ, ਜਿਸ ਤਰ੍ਹਾਂ ਕਹਿਣਗੇ ਅਸੀਂ ਉਦਾਂ ਹੀ ਹੁਕਮ ਮੰਨਣਾ।
ਹਾਂ, ਛੱਬੀ ਤਰੀਕ ਨੂੰ ਜਿਹੜੀ ਪੰਜਾਬ ਦੀ ਝਾਂਕੀ ਰੱਦ ਕਰ ਦਿੱਤੀ ਗਈ ਹੈ, ਉਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਉਹ ਇਹ ਤੇ ਨੌਟੰਕੀਬਾਜ਼, ਡਰਾਮੇਬਾਜ਼, ਇਹ ਇਹ ਜਿਹੜੀਆਂ ਕ- ਕਦੀ ਹੁੰਦੀਆਂ ਜਦੋਂ ਉੱਥੇ ਫੋਟੋ ਹੀ ਅੱਗੇ ਕੇਜਰੀਵਾਲ ਦੀ ਲਾਉਣੀ, ਜਿਹੜਾ ਜਿਹੜਾ ਭੱਜੂ ਆ ਈਡੀ ਤੋਂ, ਜਿਹੜਾ ਆਪਣੇ ਜੇ ਇੰਨਾ ਸਾਫ ਸਾਫ ਪਾਕ ਹੈਗਾ ਤੇ ਜਾਵੇ ਜੇਲ੍ਹ ਦੇ ਜਾ ਕੇ ਆਪਣੇ ਸਪਸ਼ਟ ਕਰੇ, ਜਾ ਕੇ ਉੱਥੇ ਆਪਣੇ ਬਿਆਨ ਦੇਵੇ। ਤੇ ਜੇ ਇਹਨਾਂ ਚ ਇਹਨਾਂ ਜਿਨ੍ਹਾਂ ਨੇ ਪੰਜਾਬ ਨੂੰ ਦਸਾਂ ਉਂਗਲਾਂ ਨਾਲ, ਦਸਾਂ ਹੱਥਾਂ ਨਾਲ ਲੁੱਟਿਆ ਆ, ਟੋਕਰੇ ਭਰ ਭਰ ਇੱਥੋਂ ਦੇ ਖਜ਼ਾਨਾ ਸਾਰਾ ਦਿੱਲੀ ਨੂੰ ਲੈ ਗਏ ਨੇ, ਜੇ ਇਹਨਾਂ ਚੋਰਾਂ ਉਚੱਕਿਆਂ ਦੀ ਗੱਡੀਆਂ ਦੇ ਅੱਗੇ ਫੋਟੋਆਂ ਲਾਉਣੀਆਂ ਆ ਤੇ ਫਿਰ ਪੰਜਾਬ ਦੀ ਸ਼ਰਮਨਾਕ ਗੱਲ ਹੋ ਕਿੱਥੋਂ ਸਕਦੀ ਹੈ? ਆ ਝਾਕੀ ਦੀ ਗੱਲ ਹੀ ਕੋਈ ਨਹੀਂ ਯਾਰ, ਇਹ ਤੇ ਸਿਰਫ ਬਹਾਨੇਬਾਜ਼ੀ ਆ ਇਸ ਪੰਜਾਬ ਸਰਕਾਰ ਦੀ, ਕਰਨਾ ਕੁਛ ਨਹੀਂ, ਤਵਾ ਉੱਤੇ ਆ ਪਿਆ ਇਹਨਾਂ ਦਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਟਵੀਟ ਕਰਕੇ ਇਸ ਦਾ ਜਵਾਬ ਵੀ ਦਿੱਤਾ ਗਿਆ।
ਭਗਵੰਤ ਮਾਨ ਵੱਲੋਂ
ਟਵੀਟ ਕੀਤਾ ਗਿਆ, ਉਹ ਕਹਿੰਦੇ ਝਾਂਕੀ ਇਹਨਾਂ ਨੇ ਅ, ਸ਼ਾਮਿਲ ਨਹੀਂ ਕੀਤੀ, ਵੋਟਾਂ ਕਿਸ ਮੂੰਹ ਨਾਲ ਮੰਗਣਗੇ?
ਤੁਸੀਂ ਵੀਹ ਸੌ ਬਾਈ 'ਚ ਸਰਕਾਰ ਬਣੀ ਆ, ਜਿੰਨੇ ਟਵੀ ਇਹ ਸਵਾਏ ਟਵੀਟੋ ਟਵੀਟਰ ਕਰਦੇ ਕੀ ਆ? ਨਾ ਇਹਨਾਂ ਨੂੰ ਲੋਕਾਂ ਦੀ ਜਾਨ ਦਾ ਫਿਕਰ ਆ, ਨਾ ਮਾਲ ਦਾ ਫਿਕਰ ਆ। ਆਹ ਪੰਜਾਬ ਹੜ੍ਹਾਂ 'ਚ ਡੁੱਬਿਆ ਪਿਆ ਸੀ, ਅਜੇ ਤੱਕ ਇਹ ਕਹਿੰਦਾ ਮੈਂ ਆਂਡਿਆਂ ਦੇ ਪੈਸੇ ਵੀ ਦੇ ਦੂੰ, ਬੱਕਰੀਆਂ ਦੇ ਪੈਸੇ ਵੀ ਦੇ ਦੂੰ। ਅਜੇ ਤੱਕ ਇਹ ਉਹ ਮੁਆਵਜ਼ੇ ਇੱਕ ਜ਼ਿਮੀਂਦਾਰਾਂ ਨੂੰ ਦਿੱਤੇ ਹੀ ਨਹੀਂ ਆ। ਹੜ੍ਹਾਂ ਦੇ ਮਾਰ ਨਹੀਂ ਦੇ ਸਕਿਆ ਤੇ ਇਹ ਟਵੀਟੋ, ਇਹ ਕੰਮ ਹੀ ਟਵੀਟੋ ਟਵੀਟ, ਇਹ ਟਵੀਟ ਹੀ ਕਰਦੇ ਰਹਿਣ ਰੱਬ ਕਰਕੇ। ਪਰ ਪੰਜਾਬ ਦੀ ਇਹ ਸੇਵਾ ਲਿਖੀ ਆ ਲੋਕ, ਮੈਂ ਤੇ ਲੋਕਾਂ ਦੇ ਮਨ ਬਣੇ ਆ ਲੋਕਾਂ ਨੂੰ। ਮੈਂ ਤੇ ਬੇਨਤੀ ਕਰੂੰ ਹਰ ਪੰਜਾਬ ਨਿਵਾਸੀ ਨੂੰ, ਤੁਹਾਂ ਅਕਾਲੀ ਦਲ ਨੂੰ ਮੌਕਾ ਦੇ ਕੇ ਵੇਖ ਲਿਆ, ਤੁਹਾਂ congress ਨੂੰ ਵੀ ਮੌਕਾ ਦੇ ਕੇ ਵੇਖ ਲਿਆ, ਤੁਸੀਂ ਆਪ ਨੂੰ ਮੌਕਾ ਦੇ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਕਮਲ ਦੇ ਫੁੱਲ ਨੂੰ ਦੇ ਕੇ ਵੇਖੋ। ਜੇ ਪੰਜਾਬ ਦੀ ਆਰਥਿਕ ਸੁਧਾਰ ਨਾ ਸੁਧਰੀ, ਜੇ ਆਰਥਿਕ ਸੁਧਾਰ ਤੋਂ ਇਲਾਵਾ ਜਿਹੜਾ ਮਾਹੌਲ ਨਾ ਸੁਧਰਿਆ, ਲਾਅ ਐਂਡ ਆਰਡਰ ਸਥਿਤੀ ਨਾ ਸੁਧਰੀ, ਫਿਰ ਸਾਨੂੰ ਦੱਸਿਓ।
ਇਸੀ ਬਰਨਾਲੇ ਤੋਂ ਸਾਬਕਾ ਵਿਧਾਇਕ ਅਮਰਪਾਲ ਸਿੰਘ ਬੋਨੀ, ਜਿਨ੍ਹਾਂ ਨੇ ਦੱਸਿਆ ਆਉਣ ਵਾਲੇ ਚੌਵੀ ਦੇ ਵਿੱਚ BJP ਦੀ ਜਿਹੜੀ ਹੈ ਸਰਕਾਰ ਜ਼ਰੂਰ ਬਣੇਗੀ। ਕੈਮਰਾਮੈਨ ਕੁਲਦੀਪ ਦੇ ਨਾਲ ਵਿਨੈ ਸ਼ਰਮਾ, Dainik Savera ਟੀਵੀ, ਜਲੰਧਰ।